ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਇੱਕ ਰਿਪੋਰਟ ਸਾਂਝੀ ਕਰਨੀ ਆ ਤੇ ਉਹ ਰਿਪੋਰਟ ਕੈਨੇਡਾ ਦੀ ਸਰਕਾਰ ਦੇ ਵੱਲੋਂ ਤਿਆਰ ਕੀਤੀ ਗਈ ਸੀਗੀ ਤੇ ਉਹ ਪਿਛਲੇ ਹਫਤੇ ਉਹਨਾਂ ਨੇ ਜਨਤਕ ਕੀਤੀ ਆ ਤੇ ਉਹ 860 ਪੰਨਿਆਂ ਦੀ ਰਿਪੋਰਟ ਆ ਤੇ ਉਹ ਸੱਤ ਕਿਸ਼ਤਾਂ ਦੇ ਵਿੱਚ ਉਹ ਬਣਾਈ ਗਈ ਸੀਗੀ ਜਾਂ ਤਿਆਰ ਕੀਤੀ ਗਈ ਸੀਗੀ। ਤੇ ਉਸ ਰਿਪੋਰਟ ਦਾ ਪਹਿਲਾ ਪੰਨਾ ਮੇਰੇ ਹੱਥ ਦੇ ਵਿੱਚ ਹੈਗਾ ਆ ਤੇ ਉਸ ਰਿਪੋਰਟ ਦਾ ਟਾਈਟਲ ਇਹ ਹੈਗਾ ਆ ਕਿ Public Inquiry into Foreign Interference in Federal Electoral Processes and Democratic Institutions। So Canada ਦੀ ਸਰਕਾਰ ਨੇ ਇਹ ਰਿਪੋਰਟ ਤਿਆਰ ਕਰਾਈ ਆ ਤੇ ਇਹਦਾ ਮਕਸਦ ਇਹ ਆ, ਕਿਉਂਕਿ ਜਦੋਂ ਕੈਨੇਡਾ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ, ਫੈਡਰਲ ਇਲੈਕਸ਼ਨਾਂ ਹੁੰਦੀਆਂ ਆ, ਤੇ ਉਹਦੇ ਵਿੱਚ ਕਈ ਵਿਦੇਸ਼ੀ ਸਰਕਾਰਾਂ ਦੀ ਦਖਲਅੰਦਾਜ਼ੀ ਹੁੰਦੀ ਹੈ ਜੋ ਕਿ ਨਹੀਂ ਹੋਣੀ ਚਾਹੀਦੀ। ਸੋ ਇਹ ਰਿਪੋਰਟ ਦੇ ਵਿੱਚ ਉਹਨਾਂ ਨੇ ਜਨਤਕ ਕੀਤਾ ਕਿ ਕਿਹੜੀਆਂ ਸਰਕਾਰਾਂ ਦਖਲਅੰਦਾਜ਼ੀ ਕਰਦੀਆਂ ਆ ਕੈਨੇਡਾ ਦੀਆਂ ਫੈਡਰਲ ਇਲੈਕਸ਼ਨਸ ਦੇ ਵਿੱਚ ਤੇ ਕਿਸ ਹੱਦ ਤੱਕ ਉਹ ਦਖਲਅੰਦਾਜ਼ੀ ਕਰਦੀਆਂ ਨੇ। ਸੋ ਇਸ ਰਿਪੋਰਟ ਦੇ ਵਿੱਚ ਇਹ ਲਿਖਿਆ ਗਿਆ ਆ ਕਿ ਜਿਹੜਾ ਕੈਨੇਡਾ ਦਾ ਤੇ ਭਾਰਤ ਦਾ ਜਿਹੜਾ ਆਪਸੀ ਸੰਬੰਧ ਆ, ਉਹ ਕੋਈ ਬੜਾ ਚੰਗਾ ਨਹੀਂ ਹੈਗਾ ਤੇ ਉਹਦੇ ਦੋ ਖਾਸ ਕਾਰਨ ਆ। ਪਹਿਲਾ ਕਾਰਨ ਇਹ ਆ ਕਿ ਕੈਨੇਡਾ ਇਹ ਮੰਨਦਾ ਆ ਕਿ ਭਾਰਤੀ ਸਰਕਾਰ ਦਖਲਅੰਦਾਜ਼ੀ ਦਿੰਦੀ ਹੈ ਕੈਨੇਡਾ ਦੇ ਸਿਸਟਮ ਦੇ ਵਿੱਚ ਤੇ ਭਾਰਤ ਦੀ ਜਿਹੜੀ ਨਾਰਾਜ਼ਗੀ ਹੈ ਕੈਨੇਡਾ ਦੇ ਪ੍ਰਤੀ, ਉਹ ਇਸ ਚੀਜ਼ ਨੂੰ ਲੈ ਕੇ ਆ ਕਿ ਜਿਹੜੀਆਂ ਕੋਈ ਭਾਰਤ ਦੀਆਂ ਸਿਕਿਉਰਿਟੀ ਕੰਸਰਨਸ ਹੈਗੀਆਂ ਆ, ਖਾਸ ਕਰਕੇ ਜਿਹੜੇ ਖਾਲਿਸਤਾਨੀ ਪੱਖੀ ਲੋਕ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਲੈ ਕੇ ਕੈਨੇਡਾ ਸੀਰੀਅਸ ਨਹੀਂ ਹੈਗਾ, ਉਹਨਾਂ ਨੂੰ ਗੰਭੀਰਤਾ ਨਾਲ ਨਹੀਂ ਲੈ ਰਿਹਾ ਉਹਨਾਂ ਦੇ ਕੰਸਰਨਸ ਨੂੰ। ਸੋ ਇਸ ਰਿਪੋਰਟ ਮੁਤਾਬਿਕ ਕੈਨੇਡਾ ਦਾ ਇਹ ਮੰਨਣਾ ਆ ਕਿ ਭਾਰਤੀ ਸਰਕਾਰ ਕੈਨੇਡੀਅਨ ਇਲੈਕਸ਼ਨਸ ਦੇ ਵਿੱਚ ਦਖਲਅੰਦਾਜ਼ੀ ਦੋ ਤਰੀਕਿਆਂ ਦੇ ਨਾਲ ਕਰਦੀ ਆ। ਪਹਿਲਾ ਤਰੀਕਾ ਇਹ ਆ ਕਿ ਜਿਹੜੇ ਭਾਰਤ ਪੱਖੀ ਕੈਂਡੀਡੇਟ ਖੜ੍ਹਦੇ ਇਲੈਕਸ਼ਨਾਂ ਦੇ ਵਿੱਚ, ਉਹਨਾਂ ਨੂੰ ਪੈਸਾ ਭਾਰਤੀ ਸਰਕਾਰ ਦਿੰਦੀ ਆ ਆਪਣੇ ਡਿਪਲੋਮੈਟਿਕ ਅਫੀਸ਼ੀਅਲਸ ਦੇ ਜ਼ਰੀਏ। ਉਹ ਜ਼ਿਆਦਾਤਰ ਜਿਹੜੇ ਡਿਪਲੋਮੈਟਿਕ ਅਫੀਸ਼ੀਅਲਸ ਹੁੰਦੇ ਆ, ਉਹ ਐਮਬੈਸੀ ਲਈ, ਇੰਡੀਅਨ ਐਮਬੈਸੀ ਲਈ ਉਹ ਕੰਮ ਕਰਦੇ ਹੁੰਦੇ ਆ ਕੈਨੇਡਾ ਦੇ ਵਿੱਚ। ਤੇ ਦੂਜਾ ਤਰੀਕਾ ਜਿਹਦੇ ਨਾਲ ਉਹ ਦਖਲਅੰਦਾਜ਼ੀ ਕਰਦੇ ਆ, ਉਹ ਇਹ ਆ ਕਿ ਉਹ ਗਲਤ ਬਿਰਤਾਂਤ ਫੈਲਾਉਂਦੇ ਆ। ਤੇ ਕੈਨੇਡਾ ਦਾ ਇਹ ਮੰਨਣਾ ਹੈ ਕਿ ਭਵਿੱਖ ਦੇ ਵਿੱਚ ਵੀ ਇਸ ਚੀਜ਼ ਦਾ ਖਤਰਾ ਹੈ ਕਿ ਭਾਰਤ ਦੀ ਸਰਕਾਰ ਗਲਤ ਬਿਰਤਾਂਤ ਫੈਲਾਊਗਾ। ਸੋ ਇਹ ਜਿਹੜੀ ਰਿਪੋਰਟ ਆ, ਇਹ ਜਸਟਿਸ ਮਰੀ ਜੋਸੀ ਹੋਗ ਵੱਲੋਂ ਤਿਆਰ ਕੀਤੀ ਗਈ ਸੀ। ਤੇ ਇਸ ਤੋਂ ਇਲਾਵਾ ਕੈਨੇਡਾ ਦੀ ਸਰਕਾਰ ਨੇ ਦੋ ਟਾਸਕ ਫੋਰਸਾਂ ਵੀ ਤਿਆਰ ਕੀਤੀਆਂ ਸੀ 2021 ਦੇ ਵਿੱਚ। ਤੇ ਉਹ ਟਾਸਕ ਫੋਰਸਾਂ ਹੈਗੀਆਂ Security and Intelligence Threats to Elections Task Force ਤੇ Critical Election Incident Public Protocol। ਤੇ ਇਹ ਜਿਹੜੀ ਪਹਿਲੀ ਟਾਸਕ ਫੋਰਸ ਆ ਜਿਹਦਾ ਮੈਂ ਜ਼ਿਕਰ ਕੀਤਾ ਆ, ਉਹਨਾਂ ਦਾ ਇਹ ਮੰਨਣਾ ਆ ਕਿ ਇਹ ਹੋ ਸਕਦਾ ਹੈ ਕਿ ਭਾਰਤ ਦੀ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਹੋਵੇ ਕੈਨੇਡਾ ਦੀਆਂ ਇਲੈਕਸ਼ਨਾਂ ਦੇ ਵਿੱਚ। ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਆ ਕਿ ਰਸ਼ੀਆ, ਇਰਾਨ ਤੇ ਪਾਕਿਸਤਾਨ ਦੀ ਕੋਈ ਵੀ ਦਖਲਅੰਦਾਜ਼ੀ ਨਹੀਂ ਸੀ ਕੈਨੇਡਾ ਦੀਆਂ ਇਲੈਕਸ਼ਨਾਂ ਦੇ ਵਿੱਚ। ਸੋ ਇੱਕ ਅੰਗਰੇਜ਼ੀ ਦਾ ਸ਼ਬਦ ਕਾਫੀ ਪ੍ਰਚਲਿਤ ਹੋ ਰਿਹਾ, ਖਾਸ ਕਰਕੇ ਭਾਰਤ ਦੀ ਸਰਕਾਰ ਨੂੰ ਲੈ ਕੇ, ਤੇ ਉਹ ਸ਼ਬਦ ਹੈਗਾ ਆ ਟਰਾਂਸਨੈਸ਼ਨਲ ਰਿਪਰੈਸ਼ਨ। ਪੰਜਾਬੀ ਦੇ ਵਿੱਚ ਇਹਦਾ ਮਤਲਬ ਹੈ ਅੰਤਰਰਾਸ਼ਟਰੀ ਦਬਾਅ। ਸੋ ਇਸ ਰਿਪੋਰਟ ਦਾ ਇਹ ਵੀ ਮਕਸਦ ਸੀਗਾ ਕਿ ਉਹਨਾਂ ਨੇ ਇਹ ਵੇਖਣਾ ਸੀਗਾ ਕਿਹੜੀਆਂ ਵਿਦੇਸ਼ੀ ਸਰਕਾਰਾਂ ਕੈਨੇਡਾ ਦੇ ਵਿੱਚ ਜਾਂ ਕੈਨੇਡੀਅਨ ਸਿਟੀਜ਼ਨਸ ਦੇ ਉੱਤੇ ਅੰਤਰਰਾਸ਼ਟਰੀ ਦਬਾਅ ਪਾ ਰਹੀਆਂ ਆ, ਤੇ ਉਹਦੇ ਵਿੱਚ ਇੰਡੀਆ ਦਾ ਵੀ ਨਾਂ ਆ ਰਿਹਾ ਇਸ ਰਿਪੋਰਟ ਦੇ ਵਿੱਚ। ਤੇ ਉਸ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਤਕਰੀਬਨ 8 ਲੱਖ ਜਿਹੜੇ ਸਿੱਖ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹ ਇੱਕ ਨਿਸ਼ਾਨਾ ਹੈ ਭਾਰਤ ਦੀ ਸਰਕਾਰ ਦੇ ਲਈ। ਤੇ ਭਾਰਤ ਦੀ ਸਰਕਾਰ ਆਪਣਾ ਭਾਰਤ ਪੱਖੀ ਜਿਹੜਾ ਇੱਕ ਬਿਰਤਾਂਤ ਆ ਉਹ ਫੈਲਾ ਰਹੀ ਆ ਕੈਨੇਡਾ ਦੇ ਵਿੱਚ, ਤੇ ਇੱਕ ਐਂਟਾਈ ਖਾਲਿਸਤਾਨੀ ਬਿਰਤਾਂਤ ਵੀ ਨਾਲ ਦੀ ਨਾਲ ਉਹ ਫੈਲਾ ਰਹੀ ਆ। ਤੇ ਜਿਹੜੀ RCMP, Royal Canadian Mounted Police, ਉਹ ਇੱਕ ਫੈਡਰਲ ਪੁਲਿਸ ਆ ਕੈਨੇਡਾ ਦੀ, ਉਹਨਾਂ ਦਾ ਇਹ ਮੰਨਣਾ ਆ ਕਿ ਕੈਨੇਡਾ ਦੀ ਧਰਤੀ ਦੇ ਉੱਤੇ ਭਾਰਤ ਦੀ ਸਰਕਾਰ ਜਾਂ ਭਾਰਤੀ ਸਰਕਾਰ ਦੇ ਜਿਹੜੇ ਏਜੰਟ ਆ, ਉਹ ਕਤਲ ਕਰ ਰਹੇ ਆ ਜਾਂ ਕਰਵਾ ਰਹੇ ਆ। ਤੇ ਇਸ ਰਿਪੋਰਟ ਦੀ ਵੀ ਇਹੀ ਫਾਈਂਡਿੰਗ ਆ ਕਿ ਭਾਰਤੀ ਜਿਹੜੀ ਸਰਕਾਰ ਆ ਉਹ ਬਿਰਤਾਂਤ ਵੀ ਫੈਲਾ ਰਹੀ ਆ ਤੇ ਉਹ ਕਤਲ ਕਰ ਵੀ ਰਹੀ ਆ ਤੇ ਕਰਵਾ ਵੀ ਰਹੀ ਆ ਕੈਨੇਡਾ ਦੀ ਧਰਤੀ ਦੇ ਉੱਤੇ। ਇਸ ਰਿਪੋਰਟ ਦੇ ਵਿੱਚ ਹਰਦੀਪ ਸਿੰਘ ਨਿੱਜਰ ਦੇ ਕਤਲ ਬਾਰੇ ਵੀ ਲਿਖਿਆ ਗਿਆ ਕਿ 18 ਜੂਨ 2023 ਨੂੰ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ ਸਰੀ ਸ਼ਹਿਰ ਦੇ ਵਿੱਚ। ਤੇ ਕੈਨੇਡੀਅਨ ਜਿਹੜੀਆਂ ਖੁਫੀਆ ਏਜੰਸੀਆਂ, ਉਹਨਾਂ ਦਾ ਪਹਿਲੇ ਦਿਨਾਂ ਦੇ ਵਿੱਚ ਇਹ ਮੰਨਣਾ ਸੀਗਾ ਕਿ ਇਹ ਕਿਸੇ ਗੈਂਗ ਨੇ ਕਰਵਾਇਆ ਕਤਲ। ਪਰ ਜਿੱਦਾਂ ਉਹਨਾਂ ਦੀ ਇਨਵੈਸਟੀਗੇਸ਼ਨ ਵੱਧਦੀ ਗਈ, ਉਹਨਾਂ ਦੀ ਜਿਹੜੀ ਸ਼ੱਕ ਦੀ ਸੂਈ ਆ ਭਾਰਤ ਦੀ ਸਰਕਾਰ ਦੇ ਏਜੰਟਾਂ ਦੇ ਉੱਤੇ ਗਈ ਤੇ ਉਹਨਾਂ ਨੇ ਇਹ ਜਿਹੜੀ ਇਨਫੋਰਮੇਸ਼ਨ ਆ ਕੈਨੇਡੀਅਨ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਨਾਲ ਸਾਂਝੀ ਕੀਤੀ। ਤੇ ਅਕਤੂਬਰ 14, 2024 ਨੂੰ ਜਿਹੜੀ RCMP ਆ, ਕੈਨੇਡਾ ਦੀ ਜਿਹੜੀ ਪੁਲਿਸ ਆ, ਉਹਨਾਂ ਨੇ ਇਹ ਜਨਤਕ ਕੀਤਾ ਕਿ ਜਿਹੜੀ ਭਾਰਤੀ ਸਰਕਾਰ ਦੇ ਏਜੰਟ ਆ, ਉਹਨਾਂ ਦਾ ਹੱਥ ਸੀ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਪਿੱਛੇ। ਇਹ ਰਿਪੋਰਟ ਸੱਤ ਕਿਸ਼ਤਾਂ ਦੇ ਵਿੱਚ ਲਿਖੀ ਗਈ ਸੀਗੀ ਤੇ ਉਹਨਾਂ ਚੋਂ ਚੌਥੀ ਜਿਹੜੀ ਕਿਸ਼ਤ ਆ, ਉਹਦੇ ਵਿੱਚ ਇਹ ਲਿਖਿਆ ਆ ਕਿ 1985 ਦੇ ਵਿੱਚ ਜਦੋਂ ਏਅਰ ਇੰਡੀਆ ਕਾਂਡ ਹੋਇਆ ਸੀ, ਉਦੋਂ ਤੋਂ ਲੈ ਕੇ ਅੱਜ ਤੱਕ ਭਾਰਤ ਦੀ ਜਿਹੜੀ ਸਰਕਾਰ ਉਹ ਕੈਨੇਡਾ ਦੀ ਸਰਕਾਰ ਦੇ ਉੱਤੇ ਉਹ ਦਬਾਅ ਪਾ ਰਹੀ ਆ ਕਿ ਜਿਹੜੇ ਖਾਲਿਸਤਾਨੀ ਪੱਖੀ ਸਿੱਖ ਆ, ਉਹਨਾਂ ਦੇ ਨਾਲ ਸਖਤੀ ਦੇ ਨਾਲ ਪੇਸ਼ ਆਓ।
ਤੇ ਕੈਨੇਡਾ ਦਾ ਜਵਾਬ ਇਹ ਆ ਕਿ ਜਦ ਤੱਕ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਵਿਚਾਰ ਰੱਖ ਰਿਹਾ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਤੇ ਸੀਸਿਸ, ਜੋ ਕਿ ਇੱਕ ਕੈਨੇਡੀਅਨ ਖੁਫੀਆ ਏਜੰਸੀ ਆ, ਉਹਨਾਂ ਦਾ ਇਹ ਮੰਨਣਾ ਹੈ ਕਿ ਜਿਹੜੀ ਭਾਰਤ ਦੀ ਸਰਕਾਰ ਨੂੰ ਉਹ ਚਿੰਤਤ ਆ ਆਪਣੀ ਸੁਰੱਖਿਆ ਨੂੰ ਲੈ ਕੇ, ਆਪਣੀ ਦੇਸ਼ ਦੀ ਸੁਰੱਖਿਆ ਨੂੰ ਲੈ ਕੇ, ਉਹ ਕੁਛ ਹੱਦ ਤੱਕ ਜਾਇਜ਼ ਆ ਉਹਨਾਂ ਦੀ ਜਿਹੜੀ ਚਿੰਤਾ ਆ। ਤੇ ਜਿਹੜੇ ਕੁਛ ਖਾਲਿਸਤਾਨ ਪੱਖੀ ਸਿੱਖ ਨੇ, ਉਹ ਫੰਡਿੰਗ ਵੀ ਕਰਦੇ ਆ ਖਾਲਿਸਤਾਨ ਦੇ ਲਈ ਤੇ ਉਹ ਧਮਕੀਆਂ ਵੀ ਦਿੰਦੇ ਆ ਭਾਰਤ ਦੇ ਖਿਲਾਫ। ਪਰ ਨਾਲ ਦੀ ਨਾਲ ਇਹ ਵੀ ਲਿਖਿਆ ਗਿਆ ਆ ਰਿਪੋਰਟ ਦੇ ਵਿੱਚ ਕਿ ਜ਼ਿਆਦਾਤਰ ਜਿਹੜੇ ਖਾਲਿਸਤਾਨ ਪੱਖੀ ਸਿੱਖ ਆ, ਉਹ ਸ਼ਾਂਤਮਈ ਨੇ। ਮੇਰੇ ਇੱਕ ਅਜ਼ੀਜ਼ ਨੇ ਮੈਨੂੰ ਲਿੰਕ ਭੇਜੀ ਸੀ ਕੱਲ੍ਹ, ਤੇ ਉਹ ਲਿੰਕ ਸੀ ਇੱਕ ਹਿੰਦੁਸਤਾਨ ਟਾਈਮਜ਼ ਦੇ ਆਰਟੀਕਲ ਦੀ, ਤੇ ਉਹ ਆਰਟੀਕਲ ਮੇਰੇ ਹੱਥ ਦੇ ਵਿੱਚ ਹੈਗਾ ਆ। ਤੇ ਇਹ ਆਰਟੀਕਲ ਉਸ ਰਿਪੋਰਟ ਦੇ ਮੁਤੱਲਕ ਹੈਗਾ ਜਿਹੜੀ ਕੈਨੇਡਾ ਦੀ ਸਰਕਾਰ ਨੇ ਤਿਆਰ ਕਰਵਾਈ ਸੀਗੀ, ਜਿਹਦੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਉਹ ਰਿਪੋਰਟ 860 ਪੰਨਿਆਂ ਦੀ ਸੀ, ਸੱਤ ਕਿਸ਼ਤਾਂ ਦੇ ਵਿੱਚੋਂ ਲਿਖੀ ਗਈ। ਐਡੀ ਵੱਡੀ ਰਿਪੋਰਟ ਚੋਂ ਸਿਰਫ ਇੱਕ ਪੈਰਾ ਕੱਢ ਕੇ ਤੇ ਇਸ ਹਿੰਦੁਸਤਾਨ ਟਾਈਮਜ਼ ਦੇ ਪੱਤਰਕਾਰ ਨੇ ਇੱਕ ਆਰਟੀਕਲ ਲਿਖਿਆ, ਤੇ ਜਿਹੜੀ ਰਿਪੋਰਟ ਦਾ ਜੋ ਮਕਸਦ ਸੀਗਾ, ਉਹਨੂੰ ਤੋੜ ਮਰੋੜ ਕੇ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ। ਜੋ ਉਹ ਆਰਟੀਕਲ ਦੇ ਵਿੱਚ, ਉਹ ਰਿਪੋਰਟ ਦੇ ਵਿੱਚ ਲਿਖਿਆ ਗਿਆ, ਬਾਕੀ ਗੱਲਾਂ ਜੋ ਸੀਗੀਆਂ, ਉਹ ਸਾਂਝੀਆਂ ਨਹੀਂ ਕੀਤੀਆਂ ਗਈਆਂ। ਤੇ ਹਿੰਦੁਸਤਾਨ ਟਾਈਮਜ਼ ਵੱਲੋਂ ਇਹ ਆਸ ਵੀ ਇਹੀ ਰੱਖੀ ਜਾ ਸਕਦੀ ਹੈ, ਕਿਉਂਕਿ ਇਹ ਗੋਦੀ ਮੀਡੀਆ ਦਾ ਇਹ ਹਿੱਸਾ ਆ, ਇਹ ਗਲਤ ਬਿਰਤਾਂਤ ਫੈਲਾਉਂਦੇ ਆ ਸਿੱਖਾਂ ਦੇ ਖਿਲਾਫ। ਹੁਣ ਜੇ ਤੁਸੀਂ ਇਸ ਪੱਤਰਕਾਰ ਦੇ ਜਿਹੜੇ ਹੋਰ ਆਰਟੀਕਲਸ ਆ, ਜਿਹੜੇ ਇਹ ਹਿੰਦੁਸਤਾਨ ਟਾਈਮਜ਼ ਦੇ ਲਈ ਲਿਖਦਾ ਆ, ਉਹ ਪੜ੍ਹੋ ਤੇ ਉਹ ਤੋਂ ਸਾਫ਼ ਪਤਾ ਲੱਗਦਾ ਆ ਕਿ ਇਹ ਐਂਟਾਈ ਸਿੱਖ, ਪ੍ਰੋ ਇੰਡੀਆ ਪੱਤਰਕਾਰ ਹੈਗਾ ਆ। ਫਰਵਰੀ 1 ਨੂੰ ਇੱਕ ਆਰਟੀਕਲ ਲਿਖਿਆ, "Majority of Canadians oppose Khalistani activities." ਜਨਵਰੀ 29 ਨੂੰ ਲਿਖਿਆ, "India has legitimate concerns over pro-Khalistan movement in Canada." ਜਨਵਰੀ 27 ਨੂੰ, "Chandra Arya excluded from Liberal Party's leadership race, calls process into question." ਸੋ ਇਹਨਾਂ ਆਰਟੀਕਲਸ ਦੀ ਸਿਲੈਕਸ਼ਨ ਤੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਇਹੋ ਜਿਹੇ ਵਿਕਾਊ ਪੱਤਰਕਾਰ, ਵਿਕਾਊ ਮੀਡੀਆ, ਉਹਨਾਂ ਦਾ ਮਕਸਦ ਕੀ ਆ। ਸੋ ਮੇਰੀ ਬੇਨਤੀ ਵੀਰਾਂ ਤੇ ਭੈਣਾਂ ਨੂੰ ਇਹ ਆ ਕਿ ਇਹੋ ਜਿਹੇ ਵਿਕਾਊ ਪੱਤਰਕਾਰਾਂ ਤੋਂ ਤੇ ਵਿਕਾਊ ਮੀਡੀਆ ਤੋਂ ਪਰਹੇਜ਼ ਕਰਿਆ ਕਰੋ। ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈਗਾ ਆ, ਸੰਸਾਰ ਭਰ ਦੇ ਵਿੱਚ ਹੀ ਆ, ਕਿ ਜਿਹੜਾ ਨਿਰਪੱਖ ਮੀਡੀਆ ਉਹ ਦਿਨ ਬ ਦਿਨ ਖਤਮ ਹੋ ਰਿਹਾ ਆ। ਜਿਹੜੇ ਥੋੜ੍ਹੇ ਬਹੁਤੇ ਨਿਰਪੱਖ ਮੀਡੀਆ ਅਦਾਰੇ ਹੈਗੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਜਾਂ ਉਹਨਾਂ ਨੂੰ ਖਰੀਦਿਆ ਜਾ ਰਿਹਾ ਆ। ਸੋ NDTV ਇੱਕ ਬਹੁਤ ਵੱਡੀ ਉਦਾਹਰਨ ਆ ਇਸ ਚੀਜ਼ ਨੂੰ ਲੈ ਕੇ। NDTV ਦਾ ਇੱਕ ਹੋਸਟ ਹੁੰਦਾ ਸੀ, ਐਂਕਰ ਹੁੰਦਾ ਸੀ ਰਵੀਸ਼ ਕੁਮਾਰ, ਉਹ ਬੇਖੌਫ ਹੋ ਕੇ ਸੱਚ ਦੀ ਆਵਾਜ਼ ਨੂੰ ਉਹ ਬੁਲੰਦ ਕਰਦਾ ਹੁੰਦਾ ਸੀਗਾ ਤੇ ਉਹਦੀ ਆਵਾਜ਼ ਨੂੰ ਵੀ ਦਬਾਇਆ ਗਿਆ ਸੀਗਾ। ਗੌਤਮ ਅਡਾਨੀ ਨੇ NDTV ਕੁਝ ਸਾਲ ਪਹਿਲਾਂ ਖਰੀਦ ਲਿਆ ਤੇ ਉਹ ਵੀ ਜਿਹੜਾ ਥੋੜ੍ਹਾ ਬਹੁਤਾ ਨਿਰਪੱਖ NDTV ਹੁੰਦਾ ਸੀ, ਉਹ ਵੀ ਹੁਣ ਗੋਦੀ ਮੀਡੀਆ ਦੀ ਝੋਲੀ ਦੇ ਵਿੱਚ ਜਾ ਕੇ ਤੇ ਬਹਿ ਗਿਆ। ਸੋ ਮੇਰੀ ਬੇਨਤੀ ਆ ਕਿ ਜਦੋਂ ਇਹੋ ਜਿਹੀਆਂ ਕੋਈ ਰਿਪੋਰਟਾਂ ਆਉਂਦੀਆਂ, ਤੁਸੀਂ ਉਹਨੂੰ ਡਾਇਰੈਕਟਲੀ ਖੁਦ ਪੜ੍ਹਿਆ ਕਰੋ।